ਬਾਪੂ, ਕਰਾ ਕੇ ਜਾਵਾਂਗੇ ਫੋਟੋ, ਆਪਾਂ ਗੱਲ ਕਰ ਲਈਏ ਕਰਾਂ। ਤੁਹਾਡੇ ਨਾਲ ਤਾਂ ਦਿੱਲੀ ਨੂੰ ਚੱਲੇ ਅਸੀਂ।
ਭਾਜੀ, ਆਹ ਦੇਖੋ ਜਲਾਲਾਬਾਦ ਵਾਲਿਓ, ਆਹ ਬਾਗ ਹੁੰਦਿਆ, ਆਹ ਬਾਈ ਸਾਡੇ ਮਿਲ ਗਏ ਅੱਜ।
ਇਹ ਬਾਈ ਜਲਾਲਾਬਾਦ ਤੋਂ ਜਮਾ ਪਾਕਿਸਤਾਨ ਦੇ ਬਾਰਡਰ ਤੋਂ।
ਹਾਂ, ਜ਼ੀਰੋ ਲਾਈਨ।
ਦਿੱਲੀ ਨੂੰ ਚਾਲੇ ਪਾਤੇ ਆ। ਹੁਣ ਪੈਰ ਜੁੱਤੀ ਨਾ ਮੇਰਾ ਵੀਰ ਪੰਜਾਬੀਓ ਪਾਓ, ਕਿਉਂਕਿ ਮਸਲਾ ਤੁਹਾਡੀ ਹੋਂਦ ਤੇ ਆ ਕੇ ਖੜ ਗਿਆ। ਨਵੇਂ ਨਵੇਂ ਹੁਕਮ, ਨਵੀਆਂ ਨਵੀਆਂ ਨੀਤੀਆਂ, ਨਵੇਂ ਨਵੇਂ ਕਾਨੂੰਨ ਤੁਹਾਨੂੰ ਖਤਮ ਕਰਨ ਲਈ ਆ ਰਹੇ ਆ ਮੇਰਾ ਵੀਰ। ਬਹੁਤ ਸਥਿਤੀ ਗੰਭੀਰ ਬਣੀ ਹੋਈ ਹੈ। ਆ ਭਾਨਾ ਆਇਆ ਜੀ, ਹਾਲਾਂਕਿ ਟਾਈਫਾਇਡ ਆ ਭਾਨੇ ਨੂੰ, ਬਿਮਾਰ ਸੀਗਾ, ਪਰ ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ। ਜਦੋਂ ਭੀੜ ਪਈ ਹੋਵੇ ਨਾ ਧਰਤੀ ਦੇ ਉੱਤੇ, ਤੇ ਭੀੜ ਪੈਂਦੀ ਆ ਆ ਕੇ ਆਪਦੇ ਲੋਕਾਂ ਦੇ, ਫਿਰ ਤਾਂ ਚਾਹੇ ਬੰਦਾ ਵੱਢਿਆ ਵੀ ਪਿਆ ਹੋਵੇ, ਫਿਰ ਤੁਰਨਾ ਹੀ ਪੈਂਦਾ ਬਾਈ। ਸੋ ਇਹ ਵੀ ਕਹਿੰਦਾ, ਮੈਂ ਕਿਹਾ ਚੱਲਦੇ ਆ ਭਾਨੇ, ਦਿੱਲੀ ਨੂੰ ਚੱਲਦੇ ਆ। ਸੋ ਹੁਣ ਬਾਈ ਦਿੱਲੀ ਅਪੀਲ ਆ ਬਾਈ ਕਿ ਤੁਸੀਂ ਹਰ ਹਾਲ ਦੇ ਵਿੱਚ ਅੱਜ ਰਾਤ ਨੂੰ ਤੇ ਨਹੀਂ ਤੜਕੇ ਸੁਨੇਹਾ, ਜਿੱਥੋਂ ਜਿੱਥੋਂ ਆਪਾਂ ਲੰਘਣਾ ਹੈ, ਬੜਾ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ ਜੀ, ਬੈਰੀਕੇਡਿੰਗ ਲਾਤੇ ਜੀ, ਕਿੱਲ ਲਾਤੇ ਜੀ, ਔਰ ਗੈਸ ਛੱਡੀ ਜਾਂਦੇ ਆ ਜੀ, ਉੱਥੇ ਆਹ ਹੋ ਜੂ, ਆਹ ਕੋਈ ਗੱਲ ਨਹੀਂ, ਆ ਰਹੇ ਆ ਦਿੱਲੀਏ, ਤਿਆਰ ਰਹੀਂ। ਪਹਿਲਾਂ ਵੀ ਕਈ ਵਾਰੀ ਆਏ ਆ ਚੜ੍ਹ ਕੇ ਯੋਧੇ ਤੇ ਤੈਨੂੰ ਫਤਿਹ ਕਰਕੇ ਗਏ ਆ, ਫੇਰ ਆ ਰਹੇ ਆ। ਸੋ ਪੰਜਾਬ ਦੇ ਨੌਜਵਾਨੋ, ਆਪਣੇ ਹੱਕਾਂ ਖਾਤਰ ਜਾਣਾ, ਆਪਣੀ ਹੋਂਦ ਖਾਤਰ, ਆਪਣੀਆਂ ਨਸਲਾਂ ਫਸਲਾਂ, ਆਪਣੇ ਰੁਜ਼ਗਾਰ ਨੂੰ ਬਚਾਉਣ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਜਾਣਾ ਹੈ, ਆਪਣੀਆਂ ਨਸਲਾਂ, ਆਪਣੀ ਹੋਂਦ ਨੂੰ, ਆਪਣੀ ਪਛਾਣ ਨੂੰ ਬਚਾਉਣ ਜਾਣਾ ਹੈ। ਸੋ ਬਾਈ ਹੁਣ ਕੱਲ੍ਹ ਨੂੰ ਵੱਡੇ ਪੱਧਰ ਦੇ ਉੱਤੇ ਸਾਡੇ ਬਜ਼ੁਰਗ ਆ ਦੇਖੋ ਫਾਜ਼ਿਲਕਾ ਤੋਂ ਚੱਲ ਕੇ ਆਏ ਆ। ਖੜੇ ਆ, ਆ ਬਾਪੂ ਖੜੇ ਆ। ਨੌਜਵਾਨੋ, ਜੇ 80-80 ਸਾਲ ਦੇ ਬਾਪੂ ਸਾਡੇ, ਸਾਡੀਆਂ ਮਾਈਆਂ ਚੱਲ ਪਈਆਂ ਨੇ, ਤੁਰ ਪਏ ਨੇ, ਘਰਾਂ ਨੂੰ ਨਿਕਲ ਪਏ ਨੇ, ਤੇ ਸਾਡਾ ਵੀ ਫਰਜ਼ ਬਣਦਾ ਬਾਈ, ਛੱਡੋ ਰਜਾਈਆਂ, ਲਾ ਕੇ ਮਾਰੋ ਪਰੇ ਰਜਾਈਆਂ ਤੇ ਆ ਜਾਓ ਮਿੱਤਰੋ ਮੈਦਾਨ ਤੇ। ਆਪਾਂ ਨਹੀਂ
ਭਾਨਾ ਸਿੱਧੂ ਜਿੰਦਾਬਾਦ। ਸਤਿ ਸ੍ਰੀ ਅਕਾਲ। ਭਾਨਾ ਸਿੱਧੂ ਜਿੰਦਾਬਾਦ। ਜਿੰਦਾਬਾਦ। ਲੱਖਾ ਸਿਧਾਣਾ ਜਿੰਦਾਬਾਦ। ਜਿੰਦਾਬਾਦ। ਲੱਖਾ ਸਿਧਾਣਾ ਜਿੰਦਾਬਾਦ।
ਤੇ ਨੌਜਵਾਨਾਂ ਨੂੰ ਬੇਨਤੀ ਆ, ਗੁਰੂ ਗੋਬਿੰਦ ਸਿੰਘ ਦੇ ਵਾਰਸੋ, ਆਜੋ ਵੀਰੇ, ਹੁਣ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਆਪਾਂ ਨੂੰ ਪੰਜਾਬ ਲਈ ਲੜਨ ਲਈ ਹਰ ਟਾਈਮ ਤਿਆਰ ਰਹਿਣਾ ਚਾਹੀਦਾ ਹੈ। ਜਦੋਂ ਤੁਸੀਂ ਦੇਖੋ, ਅੱਜ ਹੀ ਅਸੀਂ ਬਾਹਰ ਆਏ ਹਾਂ ਤੇ ਅੱਜ ਹੀ ਸਾਡਾ ਜਿਹੜਾ ਮੈਨੂੰ ਬੁਖਾਰ ਵੀ ਹੈ, ਲੱਖਾ ਬਾਈ ਕਹਿੰਦਾ ਮੈਂ ਲੱਖੇ ਬਾਈ ਨਾਲ ਗੱਲਬਾਤ ਕਰੀਏ, ਸੜਕ ਤੇ ਆਏ ਹਾਂ। ਹੁਣ ਆਹ ਟਰਾਲੀਆਂ ਸਾਡੀਆਂ ਤੁਰੀਆਂ ਜਾਂਦੀਆਂ ਨੇਗੀਆਂ। ਨੌਜਵਾਨਾਂ ਨੂੰ ਬੇਨਤੀ ਆ ਵੀ ਆਜੋ ਵੀਰ ਬਣ ਕੇ ਨੌਜਵਾਨੋ, ਤੁਹਾਡੇ ਕਰਕੇ ਜਿਹੜਾ ਬਾਪੂਆਂ ਦੇ ਨਾਲ ਜਿਹੜਾ ਜੋਸ਼ ਵਧਣਾ, ਤੁਸੀਂ ਜਦੋਂ ਆ ਗਏ, ਆਪਾਂ ਸਾਰੇ ਮੋਰਚੇ ਫਤਿਹ ਕਰਨੇ ਆ। ਕੋਈ ਸਰਕਾਰਾਂ ਤੋਂ ਡਰਨ ਘਬਰਾਉਣ ਦੀ ਲੋੜ ਨਹੀਂ। ਇਹ ਬਾਪੂਆਂ ਦੀ ਲੜਾਈ ਨਹੀਂ, ਬਾਪੂ ਸਾਡੀਆਂ ਲੜਾਈਆਂ ਲੜ ਰਹੇ ਨੇਗੇ। ਆਜੋ ਆਪੋ ਆਪਣੇ ਹੱਕਾਂ ਦੇ ਲਈ ਆਜੋ। ਜਿਵੇਂ ਪਹਿਲਾਂ ਬਾਰਡਰ ਭੇੜੇ ਸੀਗੇ, ਪਹਿਲਾਂ ਤਾਂ ਆਪਾਂ ਪੱਟੇ ਸੀਗੇ ਬੈਰੀਕੇਡ, ਹੁਣ ਵੀ ਪੱਟਣ ਨੂੰ ਤਿਆਰ ਆ।
ਕੇਰਾਂ ਆਜੋ, ਦਿੱਲੀ ਫਤਿਹ ਕਰਕੇ ਮੁੜਾਂਗੇ। ਪਹਿਲਾਂ ਬੜੇ ਵਾਰੀ ਜਿੱਤੀ ਆ, ਜਿਹੜੀਆਂ ਰਹਿੰਦੀਆਂ ਸਾਡੀਆਂ ਮੰਗਾਂ ਨੇ ਉਹ ਆਪਾਂ ਮਨਵਾ ਕੇ ਆਈਏ, ਨਹੀਂ ਤਾਂ ਤੁਹਾਨੂੰ ਪਤਾ ਕਿ ਆਪਣਾ ਜਿਹੜਾ ਪੰਜਾਬ ਹੈ ਇਹਨਾਂ ਨੇ ਖਤਮ ਕਰ ਦੇਣਾ। ਇਹ ਤੁਹਾਡੀਆਂ ਹੀ ਮੰਗਾਂ ਨੇਗੀਆਂ, ਸਾਡੀ ਖੇਤੀ ਬਚ ਰਹੂ, ਸਾਡੀਆਂ ਜ਼ਮੀਨਾਂ ਬਚ ਰਹਿਣਗੀਆਂ, ਸਾਡਾ ਕਿੱਤਾ ਬਚ ਰਹੂਗਾ। ਇਹ ਬਾਪੂ ਕਿਹਦੇ ਲਈ ਲੜ ਰਹੇ ਨੇ? ਮੈਂ ਨੌਜਵਾਨਾਂ ਨੇ ਇੱਕ ਚੀਜ਼ ਦੇਖੀ ਆ, ਨੌਜਵਾਨਾਂ 'ਚ ਨਾਰਾਜ਼ਗੀ ਵੀ ਪਾਈ ਜਾਂਦੀ ਹੈ। ਅਸਲ ਦੇ ਵਿੱਚ ਬਾਪੂ ਸਾਡੀਆਂ ਲੜਾਈਆਂ ਲੜ ਰਹੇ ਨੇਗੇ। ਆਪਾਂ ਆਜੋ, ਸਾਰੇ ਬੈਰੀਕੇਡ ਤੋੜਾਂਗੇ, ਸਾਰੇ ਭੰਨਾਂਗੇ, ਬਾਪੂਆਂ ਦੇ ਨਾਲ ਆ। ਜਿਵੇਂ ਜਿਵੇਂ ਬਾਪੂ ਕਹਿਣਗੇ ਉਵੇਂ ਉਵੇਂ ਆਪਾਂ ਜਿਹੜੇ ਮੋਰਚੇ ਫਤਿਹ ਕਰਾਂਗੇ। ਨੌਜਵਾਨੋ, ਘਰੇ ਨਾ ਬੈਠਿਓ, ਆਜੋ। ਦਵਾਈ ਬੂਟੀ ਮੈਂ ਵੀ ਲੈ ਲਈ, ਪੂਰੇ ਕਾਇਮ ਆ, ਬਾਈ ਵੀ ਕਾਇਮ ਆ। ਆ ਜਲਾਲਾਬਾਦ ਤੋਂ ਸਾਡੇ ਭਰਾ ਆਏ ਨੇ, ਪੂਰੇ ਬਾਰਡਰ ਏਰੀਏ ਤੋਂ ਚੱਲੇ ਹੋਏ ਨੇਗੇ। ਤੇ ਆਪਾਂ ਜਿਹੜੇ ਆਪਣੀਆਂ ਜ਼ਮੀਨਾਂ ਨੂੰ, ਆਪਣੇ ਪੰਜਾਬ ਨੂੰ ਬਚਾਉਣ ਲਈ ਲੜੀਏ। ਤੇ ਪੰਜਾਬ ਨੇ ਪਹਿਲਾਂ ਹੀ ਬੜੀਆਂ ਲੜਾਈਆਂ ਲੜੀਆਂ ਨੇ, ਇਹਨਾਂ ਨੂੰ ਦੱਸ ਦਈਏ, ਜਿਹੜੇ ਸਰਕਾਰਾਂ ਨੂੰ ਦੱਸ ਦਈਏ ਕਿ ਪੰਜਾਬ ਕਦੇ ਖਤਮ ਨਹੀਂ ਹੋ ਸਕਦਾ, ਪੰਜਾਬ ਹਮੇਸ਼ਾ ਲੜਾਈ ਲੜਨ ਨੂੰ ਤਿਆਰ।
ਪੰਜਾਬ ਦਾ ਛੋਟਾ ਭਰਾ ਹਰਿਆਣਾ ਸਾਡਾ ਸਵਾਗਤ ਕਰਨ ਲਈ ਪੱਬਾਂ ਭਾਰ ਆ ਵੀ ਆ ਜਾਓ। ਤੁਹਾਡੇ ਮੂਹਰੇ ਹੋ ਕੇ, ਜਿਵੇਂ ਪਹਿਲਾਂ ਆਪਣੇ ਮੂਹਰੇ ਲੱਗਿਆ ਸੀ, ਇਸ ਵਾਰੀ ਫੇਰ ਉਹ ਤਿਆਰ ਆ। ਤੁਹਾਨੂੰ ਇੱਕ ਗੱਲ ਹੋਰ ਬਾਤ ਦੱਸਣਾ ਚਾਹੁੰਦਾ, ਲੜ ਬੰਨ੍ਹ ਲਿਓ ਗੱਲ। ਸਾਰੀ ਸਟੇਟ ਦਾ, ਸਾਰੀਆਂ ਏਜੰਸੀਆਂ ਦਾ, ਸਾਰੇ IT ਸੈੱਲਾਂ ਦਾ, ਸਾਰੇ ਇਹ ਸਰਕਾਰ ਦੇ ਹੱਥ ਠੋਕੇ ਨੇ, ਸਭ ਦਾ ਜ਼ੋਰ ਲੱਗਿਆ ਪਿਆ। ਪ੍ਰਾਪੇਗੰਡਾ ਚਲਾਇਆ ਜਾ ਰਿਹਾ, ਮਾਹੌਲ ਸਿਰਜਿਆ ਜਾ ਰਿਹਾ, ਵਰਤਾਂਤ ਘੜਿਆ ਜਾ ਰਿਹਾ। ਇਹ ਤਾਂ ਜੀ ਵਿਹਲੇ ਚੱਲ ਪਏ ਜੀ, ਇਹਨਾਂ ਕੋਲੇ ਫੰਡ ਮੁੱਕ ਗਏ ਜੀ, ਇਹ ਪਹਿਲਾਂ ਕਿਉਂ ਨਹੀਂ ਆਏ ਜੀ, ਪਹਿਲਾਂ ਕਿਉਂ ਆ ਗਏ ਜੀ? ਇਹ ਸਾਰੀਆਂ ਗੱਲਾਂ ਬਈ ਚਲਾਈਆਂ ਜਿਹੜੀਆਂ ਉਹ ਦਲਾਲ ਮੀਡੀਆ ਵੱਲੋਂ ਚਲਾਈਆਂ ਜਾਣਗੀਆਂ। ਉਹ ਜਿਹੜੇ ਦਲਾਲ ਰੱਖੇ ਹੋਏ ਬੰਦੇ ਨੇ, ਭਾਲੇ ਟੱਟੂ ਨੇ, ਕਰਿੰਦੇ ਨੇ, ਉਹਨਾਂ ਵੱਲੋਂ ਚਲਾਈਆਂ ਜਾਣਗੀਆਂ। ਕਿਸੇ ਗੱਲ ਤੇ ਨਹੀਂ ਮੇਰਾ ਵੀਰ ਆਪਾਂ ਆਉਣਾ, ਬਹੁਤ ਕਹਾਣੀਆਂ ਘੜੀਆਂ ਜਾਣਗੀਆਂ। ਆਪਣਿਆਂ ਦਾ ਜ਼ੋਰ ਲੱਗਿਆ ਪਿਆ, ਜਿਹੜੇ ਆਪਣੇ ਕਹਿੰਦੇ ਸੀ ਪੰਜਾਬ ਦੇ ਦਰਦੀ ਆ, ਉਹਨਾਂ ਦਾ ਇੰਨਾ ਜ਼ੋਰ ਲੱਗਿਆ ਪਿਆ ਲੱਤਾਂ ਖਿੱਚਣ ਤੇ। ਦਿੱਲੀ ਕੀ ਕਰਨ ਚੱਲ ਪਏ ਜੀ, ਹੁਣ ਤਾਂ ਜਾਣਾ ਨਹੀਂ ਕਿਸੇ ਨੇ ਜੀ। ਭਾਈ ਮੈਂ ਗੱਲ ਹੋਰ ਖਾਸ ਧਿਆਨ ਰੱਖ ਲਿਓ, ਨਿਊ ਵਰਲਡ ਆਰਡਰ ਬਾਰੇ ਪੜ੍ਹ ਲਿਓ। ਨਿਊ ਵਰਲਡ ਆਰਡਰ ਐਸਾ ਖਤਰਨਾਕ ਮਤਲਬ ਕਿ ਕਾਨੂੰਨ ਲੈ ਕੇ ਆ ਰਹੇ ਹੈ, ਐਸੀ ਖਤਰਨਾਕ ਨੀਤੀ ਲੈ ਕੇ ਆ ਰਹੀ ਹੈ। ਤੁਹਾਡੀ ਬੋਲੀ, ਤੁਹਾਡੇ ਪਾਣੀ, ਤੁਹਾਡੇ ਇਤਿਹਾਸ, ਤੁਹਾਡੀ ਧਰਤੀ, ਤੁਹਾਡੀ ਸਿੱਖਿਆ, ਕੱਖ ਵੀ ਤੁਹਾਡੇ ਪੱਲੇ ਨਹੀਂ ਰਹਿਣ ਦੇਣਾ। ਮੇਰੀ ਗੱਲ ਯਾਦ ਰੱਖੋ, ਮਲੀਆ ਮੇਟ ਕਰ ਦੇਣਗੇ ਬਾਈ ਜੇ ਨਾ ਉੱਠੇ। ਪੜ੍ਹ ਲਿਓ ਇੱਕ ਵਾਰੀ ਨਿਊ ਵਰਲਡ ਆਰਡਰ ਕੀ ਹੈ। ਉਹ ਸੰਸਾਰ ਦੀਆਂ ਨੀਤੀਆਂ ਜਿਹੜੀਆਂ ਤੁਹਾਡੇ ਲਾਗੂ ਕਰਨੀਆਂ, ਤੁਹਾਡੇ ਖਾਣ ਪੀਣ ਪਹਿਨਣ ਤੋਂ ਲੈ ਕੇ ਤੁਹਾਡੇ ਸਾਹ ਲੈਣ ਤੱਕ ਵੀ ਇਹ ਤੈਅ ਕਰਨਗੇ ਕਿ ਕਿਹੜਾ ਬੰਦਾ ਕਿੰਨੇ ਸਾਹ ਲਊ, ਕਿਹੜਾ ਬੰਦਾ ਕਿੰਨੇ ਸਾਹ ਲਊ। ਬਈ ਨੀਤੀਆਂ ਗੱਲ ਕਰ ਭੀਖ ਵੀ ਛੋਟੀ ਗੱਲ ਹੈ।
ਭੀਖ ਮੰਗਾ ਦੇਣਗੇ ਭੀਖ।
ਜਿਹੜਾ ਮੋਦੀ ਕਹਿੰਦਾ ਹੈ, ਇਹ ਮੋਦੀ ਕਹਿੰਦਾ 24 ਦਾ ਅਗਲਾ ਸੈਸ਼ਨ ਹੈ, ਵੱਡੇ ਫੈਸਲੇ ਲੈਣ ਦਾ ਸੈਸ਼ਨ ਹੈ। ਪਾਰਲੀਮੈਂਟ 'ਚ ਮੋਦੀ ਬੋਲਿਆ, ਵੱਡੇ ਫੈਸਲੇ ਸਮਝੋ ਕਿਹੜਾ ਫੈਸਲੇ ਲੈਣਗੇ। ਇਹ ਤੁਹਾਨੂੰ ਮਾਰਨਾ, ਦੱਬਣਾ, ਕੁਚਲਣਾ। ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਆ, ਭਰਾ ਮੇਰਿਓ, ਉੱਠ ਖੜੋ, ਖੜੋ ਆਪਣੇ ਬਾਪੂਆਂ ਨਾਲ, ਖੜੋ ਆਪਣੇ ਭਰਾਵਾਂ ਦੇ ਨਾਲ। ਨੌਜਵਾਨੋ, ਉੱਠ ਕੇ ਮੇਰਾ ਵੀਰ ਆਓ, ਆਪਾਂ ਦਿੱਲੀ ਵੱਲ ਨੂੰ ਚਾਲੇ ਪਾਈਏ। ਦੱਸ ਕੇ ਦਿੱਲੀ ਨੂੰ ਲਾ ਰੋਕਾਂ, ਆਉਂਦੇ ਆ ਯੋਧੇ। ਤੇ ਯੋਧੇ, ਇਹ ਯੋਧੇ ਕਦੇ ਵੱਡੇ ਵੱਡੇ ਅੜਕ ਦਰਿਆ ਨਹੀਂ ਰੋਕ ਸਕੇ ਇਹਨਾਂ ਨੂੰ।
ਇਹ ਜਦੋਂ ਖਿੱਲ ਪੈਂਦੇ ਨੇ ਨਾ ਮੈਦਾਨ ਦੇ ਵਿੱਚ, ਤੇ ਫੇਰ ਰੋਕਾਂ ਟੋਕਾਂ ਤੇ ਚਾਹੇ ਜਿਹੜੇ ਮਰਜ਼ੀ ਤੁਸੀਂ ਅੱਗੇ ਦਰਿਆ ਚੱਲਦੇ ਹੋਣ, ਅੱਗ ਦੇ ਦਰਿਆ ਹੋਣ ਤੇ ਚਾਹੇ ਪਾਣੀ ਦੇ ਹੋਣ, ਫਿਰ ਇਹ ਚੀਰ ਕੇ ਆਉਂਦੇ ਆ ਬਾਈ, ਇਹ ਪਾਰ ਕਰਕੇ ਆਉਂਦੇ ਆ। ਆਉਣਗੇ ਦਿੱਲੀਏ, ਆ ਰਹੇ ਆ, ਤਿਆਰ ਰਹੀਂ। ਲੈ ਵੀ ਤਕੜੇ ਹੋ ਜਾਓ ਹੁਣ। ਬੋਲੇ ਸੋ ਨਿਹਾਲ। ਕੱਲ੍ਹ ਨੂੰ ਦਿੱਲੀ ਦੇ ਸ਼ੰਭੂ ਖਨੌਰੀ ਵਾਲੇ ਬਾਰਡਰਾਂ ਤੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।